ਹੁਣ ਮੈਂ ਤੁਹਾਨੂੰ ਦੱਸਦਾ।
ਹਾਂਜੀ ਹਾਂਜੀ।
ਹੈਂ?
ਹਾਂਜੀ।
ਇਹ ਆਪਣੇ ਬਾਹਰ ਸ਼ਿਕਾਰ ਸ਼ਹਿਰ ਨੂੰ ਗਿਆ ਸੀ ਰਾਜਾ।
ਹਾਂਜੀ।
ਹੈਂ?
ਹਾਂਜੀ ਹਾਂਜੀ ਮਹਾਰਾਜ।
ਉੱਥੇ ਘੁਮਾਰਾਂ ਦੀ ਕੁੜੀ ਦੇਖ ਲਈ, ਡੱਕੇ ਡੁੱਕੇ ਡੁੱਬਦੀਆਂ ਆਉਂਦੀਆਂ ਨਾ ਬੁੜੀਆਂ ਆਉਂਦੀਆਂ ਜਾਂਦੀਆਂ।
ਹਾਂ ਹਾਂਜੀ ਹਾਂਜੀ।
ਤੇ ਵਜ਼ੀਰ ਨੂੰ ਕਹਿੰਦਾ, ਇਹਨੂੰ ਪੁੱਛ ਕੁੜੀ ਵੀ ਬੜੀ ਸੋਹਣੀ ਆ, ਮੈਂ ਤਾਂ ਇਹਦੇ ਨਾਲ ਵਿਆਹ ਕਰਾਉਣਾ।
ਹਾਂ ਹਾਂਜੀ।
ਤੇ ਇਹ ਕਿਹਦੀ ਹੈ?
ਹਾਂਜੀ।
ਉਹ ਵਜ਼ੀਰ ਨੂੰ ਪਤਾ ਕੀਤਾ, ਕਹਿੰਦਾ ਜੀ ਫਲਾਣੇ ਪਰਜਾਪਤ ਘੁਮਾਰ ਦੀ ਕੁੜੀ ਸੀ ਇਹ।
ਹਾਂਜੀ।
ਹੈਂ?
ਹਾਂਜੀ।
ਕਹਿੰਦੇ ਉਹਨੂੰ ਉਹਨੂੰ ਘੁਮਾਰ ਨੂੰ ਕਹ ਮੈਨੂੰ ਸਾਕ ਕਰ ਦੇਵੇ, ਰਾਜਾ ਕਹਿੰਦਾ।
ਹਾਂਜੀ।
ਜਦ ਉਹ ਉਹ ਘੁਮਾਰ ਕਹਿੰਦਾ ਸੀ ਮੈਂ ਆਪਦੇ ਖਾਨਦਾਨ ਵਿੱਚ ਕਰੂੰ, ਮੈਂ ਰਾਜਾ ਚਾਹੇ ਉਹ ਆਪਦੇ ਘਰ ਹੈ ਤੇ ਮੈਂ ਆਪਦੇ ਖਾਨਦਾਨ ਨੂੰ ਛੱਡਦਾ ਹੈਂ?
ਹਾਂਜੀ।
ਰਾਜਾ ਅਮੀਰ ਹੋਊ, ਆਪਦੇ ਘਰ ਹੋਊਗਾ, ਮੈਂ ਆਪਦੇ ਜਿਹੜੇ ਮੇਰਾ ਖਾਨਦਾਨ ਚੱਲਦਾ ਸਾਡਾ, ਅਸੀਂ ਤਾਂ ਉੱਥੇ ਕੁੜੀ ਨੂੰ ਵਿਆਵਾਂਗੇ।
ਹਾਂਜੀ।
ਉਸ ਵੇਲੇ ਰਾਜੇ ਨੇ ਸੋਚਿਆ ਵੀ ਧੱਕਾ ਵੀ ਨਹੀਂ ਹੋ ਸਕਦਾ।
ਹਾਂਜੀ।
ਹੈਂ? ਅੱਗੇ ਰਾਜੇ ਧੱਕਾ ਕਰਦੇ ਵੀ ਕਹਿੰਦੇ ਸੀ ਤੂੰ ਕੌਣ ਹੋਇਆ, ਮੈਂ ਤਾਂ ਕਰਾਉਂਗਾ। ਹੈਂ?
ਹਾਂਜੀ।
ਉਹਨੇ ਫਿਰ ਦੇਵੀ ਦੇ ਮੰਦਿਰ ਜਾਣ ਲੱਗ ਗਿਆ ਰਾਜਾ।
ਹਾਂਜੀ।
ਰੋਜ਼ ਕਿਹਾ ਕਿ ਦੇਵੀ ਮੇਰਾ ਕੁਮਾਰਾਂ ਦੀ ਕੁੜੀ ਨਾਲ ਵਿਆਹ ਹੋ ਜੇ, ਕੁਮਾਰੀ ਮੇਰੇ ਇਹ ਦੇਵੀ ਮੇਰਾ ਕੁਮਾਰਾਂ ਦੀ ਕੁੜੀ ਨਾਲ ਵਿਆਹ, ਰੋਜ਼ ਬੇਨਤੀਆਂ ਕਰਿਆ ਕਰੇ।
ਹਾਂਜੀ। ਹਾਂਜੀ।
ਉਹ ਹਾਰ ਕੇ ਕਹਿੰਦਾ ਨਾ ਜਦ ਨਾ ਦੇਵੀ ਮੰਨੀ, ਹੈਂ?
ਜੀ। ਹਾਂਜੀ।
ਕਹਿੰਦਾ ਹੇ ਹੇ ਦੇਵੀ, ਇੱਕ ਮਹੀਨਾ ਮੇਰਾ ਵਿਆਹ ਹੋ ਜੇ ਉਹਦੇ ਨਾਲ, ਮੈਂ ਉਹ ਤੋਂ ਬਾਅਦ ਮੈਂ ਤੈਨੂੰ ਸਿਰ ਦੇ ਦੂੰਗਾ ਤੇਰੇ ਚਰਨਾਂ 'ਚ।
ਹਾਂਜੀ।
ਵਾਅਦਾ ਕਰ ਲਿਆ।
ਹਾਂਜੀ।
ਹੈਂ? ਦੇਵੀ ਖੜ ਖੜ ਕਰਕੇ ਹੱਥ ਵੀ ਵੀ ਜਿਹੜਾ ਸਿਰ ਦਿੰਦਾ ਤੇ ਇਹਨਾਂ ਦਾ ਪ੍ਰੇਮ ਪੂਰਾ। ਹੈਂ?
ਹਾਂਜੀ।
ਕਹਿੰਦੀ ਤਥਾਸਤੂ, ਵਿਆਹ ਹੋਊਗਾ ਤੇਰਾ ਉਹਦੇ ਨਾਲ।
ਹਾਂਜੀ ਹਾਂਜੀ।
ਉਹ ਜਦ ਉਹ ਜਦੋਂ ਹੀ ਰਾਤ ਨੂੰ ਕੁਮਾਰ ਨੂੰ ਫੁਰਨਾ ਫੁਰਿਆ ਮਨਾ, ਰਾਜੇ ਨੂੰ ਰਾਜੇ ਨੂੰ ਮੈਂ ਜਵਾਬ ਦੇ ਦਿੱਤਾ, ਜੋ ਜ਼ਬਰਦਸਤੀ ਰਾਜੇ ਫੇਰ ਮੇਰਾ ਕੀ ਜ਼ੋਰ ਚੱਲੂਗਾ।
ਹਾਂਜੀ। ਹਾਂਜੀ ਹਾਂਜੀ।
ਨਾਲ ਨਾਲੇ ਤਾਂ ਮੈਂ ਅਮੀਰ ਬਣ ਜੂ, ਰਾਜੇ ਨੂੰ ਦੇਈ ਦੇਣਾ ਲੜਕੀ।
ਜੀ ਮਹਾਰਾਜ।
ਹੈਂ?
ਹਾਂਜੀ।
ਦੇਵੀ ਦਾ ਪ੍ਰੇਰਿਆ ਹੋਇਆ ਕੁਮਾਰ ਤਾਂ ਆ ਗਿਆ ਹੱਥ ਜੋੜ ਕੇ।
ਹਾਂਜੀ।
ਹੈਂ?
ਹਾਂਜੀ।
ਕਹਿੰਦਾ ਲਓ ਜੀ ਮੇਰੀ ਲੜਕੀ ਹਾਜ਼ਰ ਹੈ। ਹੈਂ?
ਜੀ ਮਹਾਰਾਜ।
ਹਾਂ, ਉਹ ਵਿਆਹ ਕਰਤਾ ਉਹਦੇ ਨਾਲ।
ਹਾਂਜੀ।
ਤੇ ਵਿਆਹ ਕਰਤਾ ਤੇ ਇੱਕ ਮਹੀਨਾ ਇੱਕ ਮਹੀਨੇ ਦਾ ਵਾਅਦਾ ਸੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਕੋਈ ਤੈਨੂੰ ਸਿਰ ਦੇਊਂਗਾ, ਰਾਜੇ ਦਾ ਵਾਅਦਾ ਸੀ ਦੇਵੀ ਨਾਲ।
ਹਾਂਜੀ।
ਉਹ ਜਦ ਮਹੀਨਾ ਤਾਂ ਉੱਤੇ ਲੰਘ ਗਿਆ, ਹੈਂ, ਰਾਜਾ ਭੁੱਲ ਰਾਜਾ ਭੁੱਲ ਹੀ ਗਿਆ ਬਾਅਦ ਆਪ ਦਾ।
ਹਾਂਜੀ। ਹਾਂਜੀ। ਹਾਂਜੀ।
ਹੂੰ ਜਦੋਂ ਭੁੱਲ ਗਿਆ, ਉਹਦੇ ਤੇ ਕੁਮਾਰਾਂ ਦੀ ਕੁੜੀ ਰਾਣੀ ਨਾਲ ਸੀ, ਨਾਲੇ ਵਜ਼ੀਰ ਨਾਲੇ ਰਾਜਾ ਰਾਤ ਨੂੰ ਸੈਰ ਕਰਨ ਜਾਂਦੇ ਸੀ ਸ਼ਾਮ ਨੂੰ।
ਹਾਂਜੀ।
ਹੂੰ ਜਦ ਮੁੜ ਕੇ ਆਏ, ਚੇਤਾ ਆ ਗਿਆ।
ਜੀ ਮਹਾਰਾਜ।
ਹੈਂ, ਕਹਿੰਦਾ ਮੈਂ ਤੁਸੀਂ ਬਾਹਰ ਖੜੋ, ਮੈਂ ਮੈਂ ਦੇਵੀ ਦੇ ਮੱਥਾ ਟੇਕ ਕੇ ਆਵਾਂ।
ਹਾਂ ਹਾਂਜੀ।
ਹੈਂ, ਉਹ ਵਜ਼ੀਰ ਤੇ ਰਾਣੀ ਬਾਹਰ ਖੜ ਗਏ। ਜਦ ਮੱਥਾ ਟੇਕਣ ਗਿਆ ਤੇ ਦੇਵੀ ਤੋਂ ਆਵਾਜ਼ ਆਈ, ਕਹਿੰਦੇ ਤੂੰ ਠੱਗ ਆ ਕਿ ਰਾਜਾ ਮੇਰੇ ਨਾਲ ਵਾਅਦਾ ਕੀਤਾ, ਮਹੀਨਾ ਤਾਂ ਲੰਘ ਗਿਆ।
ਹਾਂਜੀ।
ਹੈਂ, ਮੈਂ ਤਾਂ ਤੇਰਾ ਮੈਂ ਤਾਂ ਤੇਰਾ ਸਿਰ ਭਾਲਦੀ ਹਾਂ।
ਹਾਂਜੀ।
ਹੈਂ ਹੈਂ ਰਾਜੇ ਨੇ ਤੇ ਦੇਖਦਾ ਪਿੱਛੇ ਕੀ ਮੋੜਨਾ ਸੀ, ਆਪਣੀ ਕਿਰਪਾਨ ਲੈ ਕੇ ਸਿਰ ਵੱਢ ਲਿਆ ਉਹਦਾ।
ਹਾਂਜੀ। ਜੀ।
ਉਹ ਮਾਰਿਆ ਗਰਦਨ ਤੇ ਉੱਥੇ ਡਿੱਗ ਪਿਆ ਵਿਚਾਰਾ। ਤੇ ਜਦ ਨੂੰ ਰਾਣੀ ਉਡੀਕੀ ਜਾਂਦੀ ਹੈ, ਵਜ਼ੀਰ ਉਡੀਕੀ ਜਾਂਦੇ, ਮੱਥਾ ਟੇਕ ਕੇ ਆਊਗਾ।
ਹਾਂਜੀ।
ਹੈਂ, ਰਾਣੀ ਕਹਿੰਦੀ ਵਜ਼ੀਰ ਨੂੰ ਜਾਂ ਦੇਖ ਕੇ ਆ ਵੀ ਆਇਆ ਕਿਉਂ ਨਹੀਂ ਲਿਆ ਦਰਸ਼ਨ ਦਾ ਜਾਂਦਾ।
ਹਾਂਜੀ।
ਹੈਂ, ਜਦ ਗਿਆ ਤਾਂ ਉੱਥੇ ਲਹੂ ਲਹੂ ਹੋਇਆ ਫਿਰ। ਹੈਂ, ਉਹ ਵਜ਼ੀਰ ਨੇ ਸੋਚਿਆ ਵੀ ਬੜਾ ਕੰਮ ਖਰਾਬ, ਮੇਰੇ ਤਾਂ ਕਲੰਕ ਲੱਗ ਜੂ ਬਈ ਰਾਣੀ ਨਾਲ ਵਜ਼ੀਰ ਨੇ ਲਿਹਾਜ਼ ਪਾ ਲਈ ਬਈ ਰਾਜਾ ਵੜਤਾ।
ਹਾਂਜੀ। ਹਾਂ ਹਾਂ ਹਾਂਜੀ।
ਹੈਂ, ਤੇ ਵਜ਼ੀਰ ਨੇ ਵੀ ਜਿਉਂ ਉਹਦੇ ਵਾਲੀ ਕਿਰਪਾਨ ਚੱਕੀ, ਉਹਨੇ ਵੀ ਆਪਦਾ ਸਿਰ ਵੱਢ ਲਿਆ।
ਹੂੰ ਹਾਂਜੀ।
ਹੈਂ, ਦੇਵੀ ਦੇ ਚੜਾ ਉਹ ਉਹ ਰਾਣੀ ਬਾਹਰ ਖੜੀ, ਫੇਰ ਦੇਵੇ ਵਜ਼ੀਰ ਵੀ ਨਹੀਂ ਮੁੜੇ ਅੰਦਰੋਂ ਆਇਆ ਦੇਵੀ ਦੇ।
ਹਾਂਜੀ। ਜੀ।
ਹੈਂ, ਮੰਦਰ ਚੋਂ ਉਹ ਇੱਧਰ ਇੱਧਰ ਉੱਧਰ ਦੇਖਦੀ ਆ।
ਜੀ। ਹਾਂਜੀ।
ਹੈਂ, ਆਪ ਗਈ ਫਿਰ
ਹਾਂਜੀ। ਹਾਂਜੀ।
ਜਦੋਂ ਜਦੋਂ ਮੰਦਰ ਚ ਗਈ ਤਾਂ ਉੱਥੇ ਖੂਨ ਹੀ ਖੂਨ, ਨਾ ਰਾਜੇ ਦਾ ਵੀ ਸਿਰ ਵੱਢਿਆ ਪਿਆ, ਵਜ਼ੀਰ ਦਾ ਵੀ ਵੱਢਿਆ ਪਿਆ, ਦੋਨੋਂ ਪਏ।
ਹਾਂਜੀ।
ਹੈਂ, ਕਹਿੰਦੀ ਉਹ ਹੋ ਮੈਨੂੰ ਤਾਂ ਸਾਰੀ ਪਰਜਾ ਤਰਕਾਰੂ ਇਹੋ ਜਿਹੇ ਮਾੜੇ ਕਰਮ ਵਾਲੀ ਰਾਣੀ ਬਣੀ ਆ, ਨਾਲੇ ਵਜ਼ੀਰ ਖਾ ਗਈ ਨੂੰ ਖਾ ਗਈ, ਨਾਲੇ ਰਾਜੇ ਨੂੰ ਖਾ ਗਈ।
ਹਾਂਜੀ। ਹਾਂਜੀ।
ਹੈਂ, ਉਹਨਾਂ ਉਹ ਨੀ ਨਿਕਲੀ ਉੱਥੇ ਮਾਰ ਕੇ ਗੋਡੇ ਮੋਢੇ, ਹੇ ਦੇਵੀ ਇਹਨਾਂ ਨੂੰ ਜਿਉਂਦੇ ਕਰਦੇ, ਹੇ ਦੇਵੀ ਮੈਨੂੰ ਮੇਰੇ ਤੇ ਕਿਰਪਾ ਕਰ।
ਹਾਂਜੀ। ਹਾਂਜੀ।
ਸਾਰੀ ਰਾਤ ਬਰਲਾਪ ਕਰਦੀ ਰਹੀ ਉੱਥੇ।
ਜੀ ਮਹਾਰਾਜ ਜੀ।
ਹੈਂ, ਜਦ ਨੂੰ ਕਹਿਣ ਲੱਗੀ ਦੇਵੀ ਕਿਰਪਾ ਕਰ, ਇਹਨਾਂ ਨੂੰ ਜਿਉਂਦੇ ਕਰਦੇ।
ਹਾਂਜੀ। ਹਾਂ ਹਾਂਜੀ।
ਹੈਂ, ਤੇ ਦੇਵੀ ਖੁਸ਼ ਹੋ ਕੇ ਕਹਿੰਦੀ ਅੱਛਾ ਇਹਨਾਂ ਦੇ ਧੜਾਂ ਦੇ ਨੇੜੇ ਨੇੜੇ ਕਰਦੇ ਸਿਰ, ਤੇ ਮੈਂ ਖਰੀਦ ਕਰ ਦਿੰਦੀ ਆ।
ਹਾਂਜੀ।
ਹੈਂ, ਉਹ ਰੋਂਦੀ ਰੋਂਦੀ ਇਹਨਾਂ ਨੇ ਧੜ ਦੇ ਰਾਜੇ ਦੇ ਧੜ ਨਾਲ ਵਜ਼ੀਰ ਦਾ ਸਿਰ ਲਾਤਾ ਤੇ ਵਜ਼ੀਰ ਦੇ ਧੜ ਨਾਲ ਰਾਜੇ ਦਾ ਸਿਰ ਲਾਤਾ।
ਹਾਂਜੀ।
ਹੈਂ,
ਹਾਂਜੀ।
ਦੇਵੀ ਛਿੱਟਾ ਦੇ ਕੇ ਇੱਕਦਮ ਸਰਜੀਤ ਕਰਤੇ ਤੇ ਅਲੋਪ ਹੋ ਗਈ।
ਜੀ।
ਹੁਣ ਹੁਣ ਉਹ ਰਾਣੀ ਕਿਹਦੇ ਨਾਲ ਵਿਆਹ ਕਰਾਵੇ ਉਹਨਾਂ ਵਿੱਚੋਂ?
ਹੈਂ?
ਫਸ ਗਈ ਉਹ।
ਹੈਂ?
ਪਤਾ ਨੀ ਹੁਣ ਤਾਂ ਜੀ ਅੱਡੋ ਅੱਡੀ ਧੜ ਹੋਰ ਆ, ਸਿਰ ਹੋਰ ਆ।
ਨਾ, ਉਹ ਤੁਹਾਡਾ ਉਹ ਉਹ ਸਿਰ ਤੇਰੇ ਵਾਲੇ ਨਾਲ ਕਿ ਤੁਹਾਡੇ ਵਾਲੇ ਨਾਲ? ਹੈਂ?
ਪਤਾ ਨੀ ਬਾਰੇ, ਤਾਂ ਹੀ ਤਾਂ ਆਪ ਜੀ ਨੂੰ ਪੁੱਛਿਆ ਜੀ।
ਇਹ ਬਸ ਇਹ ਸਾਖੀ ਆ, ਹੁਣ ਤੂੰ ਇਹ ਸੋਚ।